ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਉਹਨਾਂ ਦਾ ਪੂਰਾ ਪਰਿਵਾਰ ਸੰਗਰੂਰ ਹਲਕੇ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਦਾ ਦੌਰਾ ਕਰ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਦੀ ਨੂੰਹ ਵੀਰੀਤ ਕੌਰ ਖਹਿਰਾ ਵੱਲੋਂ ਧੂਰੀ ਹਲਕੇ ਦੇ ਵੱਖ-ਵੱਖ ਬਾਜ਼ਾਰਾਂ ਦਾ ਦੌਰਾ ਕਰਕੇ ਸੁਖਪਾਲ ਸਿੰਘ ਖਹਿਰਾ ਲਈ ਵੋਟਾਂ ਮੰਗੀਆਂ ਗਈਆਂ। ਉਹਨਾਂ ਕਿਹਾ ਕਿ ਧੂਰੀ ਹਲਕਾ ਮੁੱਖ ਮੰਤਰੀ ਦਾ ਆਪਣਾ ਹਲਕਾ ਹੈ, ਪਰ ਇੱਥੇ ਵਿਕਾਸ ਨਾਮ ਦੀ ਕੋਈ ਚੀਜ਼ ਨਹੀਂ ਹੈ। ਧੂਰੀ ਹਲਕੇ ਦੀ ਇੱਕਮਾਤਰ ਗੰਨਾ ਮਿੱਲ ਬੰਦ ਹੋ ਚੁੱਕੀ ਹੈ ਅਤੇ ਲੋਕਾਂ ਦੀ ਜੋ ਮੁੱਖ ਮੰਗ ਸੀ ਕਿ ਰੇਲਵੇ ਫਾਟਕ ਤੇ ਓਵਰਬ੍ਰਿਜ ਜਾਂ ਅੰਡਰਬ੍ਰਿਜ ਬਣਾਇਆ ਜਾਵੇ, ਉਹ ਵੀ ਅਜੇ ਤੱਕ ਪੂਰੀ ਨਹੀਂ ਹੋਈ। ਉਹਨਾਂ ਕਿਹਾ ਕਿ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਬੁਲੰਦ ਆਵਾਜ਼ ਹਨ ਅਤੇ ਜੇਕਰ ਸੰਗਰੂਰ ਦੇ ਲੋਕ ਉਹਨਾਂ ਨੂੰ ਵੱਧ ਵੋਟਾਂ ਨਾਲ ਜਿਤਾ ਕੇ ਲੋਕ ਸਭਾ ਭੇਜਦੇ ਹਨ ਤਾਂ ਉਹ ਸੰਗਰੂਰ ਦੇ ਲੋਕਾਂ ਨੂੰ ਨਿਰਾਸ਼ ਨਹੀਂ ਕਰਨਗੇ।
ਬਹੁਤ ਵਧੀਆ ਜੀ, ਸਾਰੇ ਸਮਰਥਕ ਹੀ ਨੇ I think Congress ਨਾਲ ਜੁੜੇ ਹੋਏ ਨੇ, ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ। ਪਿੰਡ ਪਿੰਡ ਜਾ ਰਹੇ ਹਾਂ ਜੀ, ਬਹੁਤ ਵਧੀਆ ਲੱਗ ਰਿਹਾ, ਬਟ ਉਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ, ਜਿਹਦਾ ਮਤਲਬ ਅਸੀਂ ਪ੍ਰਚਾਰ ਕਰ ਰਹੇ ਹਾਂ ਤੇ ਕਿਉਂਕਿ ਉਹਨਾਂ ਨੇ ਕੋਈ ਕੰਮ ਨਹੀਂ ਕੀਤੇ, ਕਾਂਗਰਸ ਨੂੰ ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ। ਇਹ ਅਪੀਲ ਕਰਨਾ ਚਾਹਾਂਗੇ, ਤੁਸੀਂ ਢਾਈ ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈ ਹੈ। ਤਾਰੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ। ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਜੀ ਪ੍ਰੋਬਲਮ ਹੈ, ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ, ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਪ੍ਰਚਾਰ ਤਾਂ ਇਹੀ ਆ, ਸਾਰੇ ਪਰਿਵਾਰ ਆਏ ਹੋਇਆ ਖਹਿਰਾ ਸਾਹਿਬ ਦਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਤੋਂ। ਲੋਕ ਕਹਿ ਰਹੇ ਨੇ ਕਿ ਜ਼ਰੂਰ ਅਸੀਂ ਖਹਿਰਾ ਸਾਹਿਬ ਦੇ ਨਾਲ ਖੜਾ ਖੜਾਂਗੇ, ਕਿਉਂਕਿ ਖਹਿਰਾ ਸਾਹਿਬ ਹਮੇਸ਼ਾ ਹੱਕ ਤੇ ਸੱਚ ਦੀ ਗੱਲ ਕਰਦੇ ਨੇ। ਸੋ ਧੂਰੀ ਏਰੀਆ, ਸਾਰਾ ਇਲਾਕਾ ਖਹਿਰਾ ਸਾਹਿਬ ਦੇ ਨਾਲ ਆ, ਬਹੁਤ ਵੱਡੀ ਲੀਡ ਦੇ ਨਾਲ ਇੱਥੋਂ ਖਹਿਰਾ ਸਾਹਿਬ ਜਿੱਤਣਗੇ। ਤਾਂ ਤੇ ਦੇਖੋ ਸਾਰੇ ਮੁੱਦੇ ਨੇ, ਆਪਾਂ ਖੱਡ ਮਿੱਲ ਦੀ ਗੱਲ ਕਰੀਏ, ਜਿਹੜੀ ਆਪਣੀ ਮਿੱਲ ਸੀਗੀ ਉਹ ਬੰਦ ਹੋ ਚੁੱਕੀ ਆ। ਆਪਣੇ ਫਾਟਕਾਂ ਦੇ, ਡਬਲ ਫਾਟਕਾਂ ਦੇ ਨੀਚੇ ਦੀ ਪੁਲ ਦੀ ਡਿਮਾਂਡ ਸੀਗੀ ਬਹੁਤ ਚਿਰ ਤੋਂ, ਉਹ ਵੀ ਐਵੇਂ ਦਾ ਐਵੇਂ ਮੁੱਦਾ। ਉਹ ਤੋਂ ਬਾਅਦ ਹੋਰ ਅਨੇਕਾਂ ਮੁੱਦੇ ਨੇ ਧੂਰੀ ਸ਼ਹਿਰ ਦੇ ਜਿਹੜੇ ਮੰਨ ਲਓ ਹੱਲ ਹੋਣ ਤੋਂ ਹਜੇ ਰਹਿੰਦੇ ਨੇ ਬਹੁਤ ਜ਼ਿਆਦਾ।